ਜਿਹੜੀ ਯੂਰੀਆ ਖਾਦ ਦੀ ਆ ਬਹੁਤ ਜਿਹੜੀ ਕਿੱਲਤ ਆ ਰਹੀ ਆ ਕਿਸਾਨ ਨੂੰ, ਪਿਛਲੇ ਦਿਨਾਂ ਤੋਂ ਨਾ ਕਿਤੇ ਦੁਕਾਨ ਤੋਂ ਨਾ ਕਿਤੇ ਸੁਸਾਇਟੀ ਦੇ ਵਿੱਚੋਂ ਖਾਦ ਨਹੀਂ ਮਿਲ ਰਹੀ। ਇਸ ਕਰਕੇ ਅਸੀਂ ਇੱਕ ਪੋਸਟ ਪਾਈ ਤੇ ਇੱਕ ਵੀਡੀਓ ਬਣਾ ਕੇ ਪਾਈ ਸਰਕਾਰ ਨੂੰ ਜਗਾਉਣ ਵਾਸਤੇ। ਜਿਸ ਵੀਡੀਓ ਜਿਸ ਪੋਸਟ ਤੋਂ ਬਾਅਦ ਅੱਜ ਮੈਨੂੰ ਪ੍ਰਸ਼ਾਸਨ ਦੇ ਇੱਕ ਮੁਲਾਜ਼ਮ ਦਾ ਫੋਨ ਆਉਂਦਾ ਕਿ ਵੀ ਤੁਸੀਂ ਉਹ ਪੋਸਟ ਆ ਜਿਹੜੀ ਡਿਲੀਟ ਕਰ ਦਿਓ। ਉਸ ਮੁਲਾਜ਼ਮ ਨੂੰ ਜਵਾਬ ਦਿੱਤਾ ਕਿ ਮੈਂ ਪੋਸਟ ਡਿਲੀਟ ਨਹੀਂ ਕਰੂੰਗਾ, ਤੁਸੀਂ ਦੱਸੋ ਮੈਨੂੰ ਸ਼ਰੇਆਮ ਚਿੱਟਾ ਵਿਕਦਾ ਕਿ ਨਹੀਂ ਵਿਕਦਾ। ਜੈਤੋ ਦਾ ਫਰੀਦਕੋਟ ਜ਼ਿਲ੍ਹੇ ਦਾ ਪ੍ਰਸ਼ਾਸਨ ਆ, ਇਹ ਮੇਰੇ ਤੇ ਦਬਾਅ ਬਣਾਉਂਦੇ ਆ ਕਿ ਅੱਜ ਇਹ ਯੂਰੀਆ ਦਾ ਮੁੱਦਾ ਤੇ ਚਿੱਟੇ ਦੇ ਮੁੱਦੇ ਨੂੰ ਭਖਾ ਰਹੇ ਆ, ਕੱਲ੍ਹ ਨੂੰ ਕਿਸੇ ਹੋਰ ਮਸਲੇ ਨੂੰ ਲੈ ਕੇ ਜਿਹੜਾ ਇਹ ਆਗੂ ਆ, ਇਹ ਨੌਜਵਾਨ ਅੱਗੇ ਨਾ ਆਵੇ, ਇਸ ਕਰਕੇ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ।
ਖਾਸ ਕਰਕੇ ਇਹ ਸਰਕਾਰ ਦਾ ਭਗਵੰਤ ਮਾਨ ਕੋਈ ਵੀ ਮਸਲਾ ਹੈ, ਕਿਸਾਨੀ ਦਾ ਮਸਲਾ ਹੈ, ਕੋਈ ਨਸ਼ੇ ਦਾ ਮਸਲਾ ਹੈ, ਜਦੋਂ ਉੱਠਦਾ ਹੈ ਉਹਦੇ ਤੇ ਆਵਾਜ਼ ਨੂੰ ਦਬਾਉਣ ਦੀ ਮਹਾਰਤ ਹੈ ਇਹਨਾਂ ਕੋਲੇ, ਮਸਲੇ ਦੇ ਹੱਲ ਵਾਸਤੇ ਨਹੀਂ। ਖੋਟੀ ਪੰਜੀ ਕਿਸੇ ਕਿਸਾਨ ਨੂੰ ਦਿੱਤੀ ਨਹੀਂ ਤੇ ਫੇਰ ਕੀ ਕਹਿੰਦਾ ਵੀ ਇਹ ਜਗ੍ਹਾ ਦੇਖ ਕੇ ਧਰਨੇ ਲਾਉਂਦੇ ਆ। ਇਸੇ ਤਰ੍ਹਾਂ ਚਿੱਟੇ ਦਾ ਜਿਹੜਾ ਨਸ਼ੇ ਦਾ ਮਸਲਾ ਹੈ, ਪਿਛਲੇ ਦਿਨਾਂ ਤੋਂ ਕੀ ਪੰਜਾਬ ਦੇ ਪਿੱਛੇ ਪਿਛਲੇ ਲੰਬੇ ਸਮੇਂ ਤੋਂ ਭਖਿਆ ਹੋਇਆ ਹੈ, ਇਹਨਾਂ ਦਿਨਾਂ ਦੇ ਵਿੱਚ ਇਹ ਪੂਰਾ ਜਿਹੜਾ ਪੀਕ ਤੇ ਹੈ, ਕਿਉਂਕਿ ਮਾਨਸਾ ਦੇ ਵਿੱਚ ਪਰਮਿੰਦਰ ਸਿੰਘ ਝੋਟੇ ਨੂੰ ਧੱਕੇ ਦੇ ਨਾਲ ਅਰੈਸਟ ਕੀਤਾ ਹੋਇਆ ਪੁਲਿਸ ਦਾ। ਹੁਣ ਕੱਲ ਜਦੋਂ ਵੀਡੀਓ ਪਾਤੀ ਵੀ ਚਿੱਟਾ ਤਾਂ ਮਿਲ ਰਿਹਾ ਹੈ, ਖਾਦ ਨਹੀਂ ਮਿਲ ਰਹੀ, ਤੇ ਪ੍ਰਸ਼ਾਸਨ ਦੇ ਨਾਲ ਦੀ ਨਾਲ ਕੀੜੀਆਂ ਲੜਨ ਲੱਗ ਗਈਆਂ। ਜੇ ਤੁਸੀਂ ਅੱਜ ਆਖੋ ਦਬਾਅ ਪਾ ਕੇ ਅਸੀਂ ਸਾਡੇ ਇਸ ਨੌਜਵਾਨ ਦੀ ਆਗੂ ਨੂੰ ਕੋਈ ਬਾਜ ਦਵਾ ਦਿਓਗੇ, ਇਹ ਨਹੀਂ ਦਬਣੀ। ਚਿੱਟਾ ਵੀ ਵਿਕ ਰਿਹਾ, ਖਾਦ ਦੀ ਵੀ ਘਾਟ ਹੈ, ਕੋਈ ਝੂਠ ਨਹੀਂ ਇਹਦੇ ਗੱਲ ਦੇ ਵਿੱਚ। ਤੁਰੰਤ ਜਿਹੜੀ ਖਾਦ ਹੈ ਕਿਸਾਨਾਂ ਨੂੰ ਸਹਿਕਾਰੀ ਸਭਾਵਾਂ ਦੇ ਵਿੱਚ ਉਪਲਬਧ ਕਰਵਾਓ।
ਤੁਸੀਂ ਜੁੜੇ ਹੋ ਸੱਚ ਦੀ ਪੜਤਾਲ ਦੇ ਨਾਲ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ ਵੱਲੋਂ ਤਹਿਸੀਲ ਦੇ ਵਿੱਚ ਇਕੱਠ ਕੀਤਾ ਗਿਆ। ਸਾਡੇ ਨਾਲ ਕਿਸਾਨ ਆਗੂ ਨੇ, ਪੂਰੀ ਜਾਣਕਾਰੀ ਲਵਾਂਗੇ ਕਿ ਸਬੰਧ ਨੂੰ ਲੈ ਕੇ ਇਕੱਠ ਕੀਤਾ ਗਿਆ। ਸਾਡੇ ਨਾਲ ਬਾਈ ਜੀ ਭਿੰਡਰ ਜੀ ਨੇ, ਇੰਦਰਜੀਤ ਸਿੰਘ ਘਣੀਆਂ, ਹੋਰ ਆਗੂ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲੈਣ। ਜਿਹੜਾ ਭਿੰਡਰ ਜੀ, ਅੱਜ ਤੁਸੀਂ ਤਹਿਸੀਲ ਦੇ ਵਿੱਚ ਇਕੱਠ ਕੀਤਾ, ਕਿਸ ਸਬੰਧ ਨੂੰ ਲੈ ਕੇ ਕੀਤਾ ਇੱਥੇ ਅੱਜ?
ਇਹ ਸਬੰਧ ਦੇ ਵਿੱਚ ਦੇਖੋ, ਜਿਹੜੀ ਯੂਰੀਆ ਖਾਦ ਦੀ ਆ ਬਹੁਤ ਜਿਹੜੀ ਕਿੱਲਤ ਆ ਰਹੀ ਆ ਕਿਸਾਨ ਨੂੰ, ਪਿਛਲੇ ਦਿਨਾਂ ਤੋਂ ਨਾ ਕਿਤੇ ਦੁਕਾਨ ਤੋਂ ਨਾ ਕਿਤੇ ਸੁਸਾਇਟੀ ਦੇ ਵਿੱਚੋਂ ਖਾਦ ਨਹੀਂ ਮਿਲ ਰਹੀ। ਜਿਹਨੂੰ ਮੱਦੇਨਜ਼ਰ ਰੱਖਦੇ ਅਸੀਂ ਕਿਸਾਨ ਜਥੇਬੰਦੀ ਦੇ ਵਿੱਚ ਕੰਮ ਕਰਦੇ ਹਾਂ, ਕਿਸਾਨ ਯੂਨੀਅਨ ਦੇ ਆਗੂ ਹਾਂ। ਇਸ ਕਰਕੇ ਅਸੀਂ ਇੱਕ ਪੋਸਟ ਪਾਈ ਤੇ ਇੱਕ ਵੀਡੀਓ ਬਣਾ ਕੇ ਪਾਈ ਸਰਕਾਰ ਨੂੰ ਜਗਾਉਣ ਵਾਸਤੇ ਕਿ ਭਾਈ ਸਾਡੇ ਇਲਾਕੇ ਦੇ ਵਿੱਚੋਂ, ਸਾਡੇ ਜ਼ਿਲ੍ਹੇ ਦੇ ਵਿੱਚੋਂ ਜਿੰਨ ਚਿੱਟਾ ਜਿੰਨਾ ਮਰਜ਼ੀ ਲੈ ਲਓ, ਪਰ ਜਿਹੜੀ ਯੂਰੀਆ ਖਾਦ ਨਹੀਂ ਮਿਲ ਰਹੀ। ਜਿਸ ਵੀਡੀਓ ਜਿਸ ਪੋਸਟ ਤੋਂ ਬਾਅਦ ਅੱਜ ਮੈਨੂੰ ਪ੍ਰਸ਼ਾਸਨ ਦੇ ਇੱਕ ਮੁਲਾਜ਼ਮ ਦਾ ਫੋਨ ਆਉਂਦਾ ਕਿ ਵੀ ਤੁਸੀਂ ਉਹ ਪੋਸਟ ਆ ਜਿਹੜੀ ਡਿਲੀਟ ਕਰ ਦਿਓ, ਤੇ ਮੈਨੂੰ ਇੱਕ ਦੋ ਅਫਸਰਾਂ ਦੇ ਫੋਨ ਆਏ ਆ, ਉਹਨਾਂ ਨੇ ਮੇਰੀ ਡਿਊਟੀ ਲਾਈ ਆ ਵੀ ਤੁਸੀਂ ਪੋਸਟ ਡਿਲੀਟ ਕਰ ਦਿਓ, ਜਿਹਦੇ ਤੋਂ ਕਿ ਮੈਂ ਉਸ ਮੁਲਾਜ਼ਮ ਨੂੰ ਜਵਾਬ ਦਿੱਤਾ ਕਿ ਮੈਂ ਪੋਸਟ ਡਿਲੀਟ ਨਹੀਂ ਕਰੂੰਗਾ, ਤੁਸੀਂ ਦੱਸੋ ਮੈਨੂੰ ਸ਼ਰੇਆਮ ਚਿੱਟਾ ਵਿਕਦਾ ਕਿ ਨਹੀਂ ਵਿਕਦਾ ਤੇ ਯੂਰੀਆ ਮਿਲਦੀ ਹੈ ਕਿ ਨਹੀਂ ਮਿਲਦੀ, ਇਹ ਦੱਸ ਦਿਓ। ਜਿਹਦੇ ਤੋਂ ਬਾਅਦ ਉਹਨਾਂ ਨੇ ਇੱਕ ਹਿਸਾਬ ਦਾ ਪ੍ਰਸ਼ਾਸਨ ਆ ਜਿਹੜਾ ਜੈਤੋ ਦਾ, ਫਰੀਦਕੋਟ ਜ਼ਿਲ੍ਹੇ ਦਾ ਪ੍ਰਸ਼ਾਸਨ ਆ, ਇਹ ਮੇਰੇ ਤੇ ਦਬਾਅ ਬਣਾਉਂਦੇ ਆ ਕਿ ਅੱਜ ਇਹ ਯੂਰੀਆ ਦਾ ਮੁੱਦਾ ਤੇ ਚਿੱਟੇ ਦੇ ਮੁੱਦੇ ਨੂੰ ਭਖਾ ਰਹੇ ਆ, ਕੱਲ੍ਹ ਨੂੰ ਕਿਸੇ ਹੋਰ ਮਸਲੇ ਨੂੰ ਲੈ ਕੇ ਜਿਹੜਾ ਇਹ ਆਗੂ ਆ, ਇਹ ਨੌਜਵਾਨ ਅੱਗੇ ਨਾ ਆਵੇ, ਇਸ ਕਰਕੇ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ। ਇਸ ਕਰਕੇ ਅਸੀਂ ਅੱਜ ਤੁਰੰਤ ਜ਼ਿਲ੍ਹਾ ਫਰੀਦਕੋਟ ਦੇ ਆਪਣੇ ਜਨਰਲ ਸਕੱਤਰ ਇੰਦਰਜੀਤ ਸਿੰਘ ਘਣੀਆਂ ਦੇ ਸਮੂਹ ਮੇਰੀ ਟੀਮ ਬਲਾਕ ਦੀ ਅਸੀਂ ਇਸ ਮਸਲੇ ਤੇ ਇਕੱਠੇ ਹੋਏ ਹਾਂ।
ਇਹ ਤੁਹਾਡੀ ਆਵਾਜ਼ ਨਹੀਂ, ਆਵਾਜ਼ ਤਾਂ ਸਾਰਿਆਂ ਦੀ ਦਬਾਈ ਜਾ ਰਹੀ ਹੈ। ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ, ਜਿਵੇਂ ਕਿ ਨਸ਼ੇ ਨੂੰ ਲੈ ਕੇ ਤਾਂ ਖਾਸ ਕਰਕੇ ਆਵਾਜ਼ ਦਬਾਈ ਜਾ ਰਹੀ ਆ।
ਹਾਂ ਬਿਲਕੁਲ, ਸਰਕਾਰ ਹਰ ਮਸਲੇ ਤੇ ਜਿਹੜੀ ਹੈਗੀ ਆ, ਖਾਸ ਕਰਕੇ ਇਹ ਸਰਕਾਰ ਤਾਂ ਭਗਵੰਤ ਮਾਨ, ਕੋਈ ਵੀ ਮਸਲਾ ਹੈ, ਕਿਸਾਨੀ ਦਾ ਮਸਲਾ ਹੈ, ਕੋਈ ਨਸ਼ੇ ਦਾ ਮਸਲਾ ਹੈ, ਜਦੋਂ ਉੱਠਦਾ ਹੈ ਉਹਦੇ ਤੇ ਆਵਾਜ਼ ਨੂੰ ਦਬਾਉਣ ਦੀ ਮਹਾਰਤ ਹੈ ਇਹਨਾਂ ਕੋਲੇ, ਮਸਲੇ ਦੇ ਹੱਲ ਵਾਸਤੇ ਨਹੀਂ ਹੈਗੀ। ਜਦੋਂ ਕਿਸਾਨ ਹੈ, ਫਸਲਾਂ ਦਾ ਖਰਾਬਾ ਹੋਇਆ, ਮੁਆਵਜ਼ਾ ਮੰਗਦੇ ਹੈ, ਮੰਨ ਚੁੱਕਿਆ ਵੀ ਮੁਆਵਜ਼ਾ ਮੈਂ ਦੇਣਾ, ਖਰਾਬਾ ਹੋਇਆ, ਤੇ ਖੋਟੀ ਪੰਜੀ ਕਿਸੇ ਕਿਸਾਨ ਨੂੰ ਦਿੱਤੀ ਨਹੀਂ, ਤੇ ਫੇਰ ਕੀ ਕਹਿੰਦਾ ਵੀ ਇਹ ਜਗ੍ਹਾ ਦੇਖ ਕੇ ਧਰਨੇ ਲਾਉਂਦੇ ਆ, ਇਹਨਾਂ ਦੀ ਬੁਕਿੰਗ ਹੁੰਦੀ ਹੈ, ਫੰਡਿੰਗ ਆਉਂਦੀ ਹੈ, ਜਾਣੇ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਇਸੇ ਤਰ੍ਹਾਂ ਚਿੱਟੇ ਦਾ ਜਿਹੜਾ ਨਸ਼ੇ ਦਾ ਮਸਲਾ ਹੈ, ਪਿਛਲੇ ਦਿਨਾਂ ਤੋਂ ਕੀ ਪੰਜਾਬ ਦੇ ਪਿੱਛੇ ਪਿਛਲੇ ਲੰਬੇ ਸਮੇਂ ਤੋਂ ਭਖਿਆ ਹੋਇਆ ਹੈ, ਇਹਨਾਂ ਦਿਨਾਂ ਦੇ ਵਿੱਚ ਇਹ ਪੂਰਾ ਜਿਹੜਾ ਪੀਕ ਤੇ ਹੈ, ਕਿਉਂਕਿ ਮਾਨਸਾ ਦੇ ਵਿੱਚ ਪਰਮਿੰਦਰ ਸਿੰਘ ਝੋਟੇ ਨੂੰ ਧੱਕੇ ਦੇ ਨਾਲ ਅਰੈਸਟ ਕੀਤਾ ਹੋਇਆ ਪੁਲਿਸ ਦਾ, ਉਹ ਇੱਕ ਨਸ਼ੇ ਦਾ ਮਸਲਾ ਹੈ। ਸੋ ਇਹ ਜਿਹੜੀਆਂ ਚੀਜ਼ਾਂ, ਇਹ ਮਸਲਿਆਂ ਦੇ ਹੱਲ ਵੱਲ ਨਹੀਂ ਸਰਕਾਰ ਵੱਧਦੀ ਗੀ, ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੇ ਵੱਲ ਵੱਧਦੀ ਹੈ। ਇਸੇ ਕੜੀ ਦੇ ਵਿੱਚ ਇਹ ਜਿਹੜਾ ਮਸਲਾ ਅੱਜ ਦਾ ਜਿੱਥੇ ਅਸੀਂ ਇਕੱਠੇ ਹੋਏ ਹਾਂ, ਝੋਨੇ ਦਾ ਸੀਜ਼ਨ ਹੈ, ਖਾਦ ਦੀ ਲੋੜ ਹੈ, ਸਰਕਾਰ ਪ੍ਰਸ਼ਾਸਨ ਸਾਰਾ ਜਿਹੜਾ ਖੇਤੀਬਾੜੀ ਮਹਿਕਮਾ ਅਮਲਾ ਫੈਲਾ, ਇਹ ਸਾਰੇ ਇਹਨਾਂ ਚੀਜ਼ਾਂ ਦੇ ਵਿੱਚੋਂ ਨਕਲੀ ਘਾਟ ਬਣਾ ਕੇ ਖੇਤੀ ਦੀਆਂ ਜਿਹੜੀਆਂ ਲੋੜਾਂ ਹੈ ਉਹਨਾਂ ਦੀ ਨਕਲੀ ਘਾਟ ਬਣਾ ਕੇ ਕਮਾਈ ਕਰਨ ਤੇ ਤੁਰ ਪੈਂਦੀਆਂ। ਜਦੋਂ ਖਾਦ ਕਣਕ ਬੀਜਣੀ ਹੈ, ਡੀਏਪੀ ਦੀ ਲੋੜ, ਉਦੋਂ ਡੀਏਪੀ ਨਹੀਂ ਹੁੰਦੀ, ਅਸੀਂ ਸੜਕਾਂ ਤੇ ਆਉਂਦੇ ਹਾਂ, ਧਰਨੇ ਲਾਉਂਦੇ ਹਾਂ। ਹੁਣ ਯੂਰੀਆ ਦੀ ਲੋੜ ਹੈ, ਹੁਣ ਯੂਰੀਆ ਹੈ ਨਹੀਂ। ਤਾਂ ਅਸੀਂ ਪਿੱਛੇ ਪਰਾਲੀ ਵੇਲੇ ਜਦੋਂ ਝੋਨੇ ਦਾ ਸੀਜ਼ਨ ਆਇਆ, ਉਦੋਂ ਚੀਫ ਦੇ ਨਾਲ ਮੀਟਿੰਗਾਂ ਹੋਈਆਂ ਹੁੰਦੀਆਂ ਰਹਿੰਦੀਆਂ, ਚੀਫ ਐਗਰੀਕਲਚਰ ਫਰੀਦਕੋਟ ਦੇ ਨਾਲ। ਅਸੀਂ ਉਹਨਾਂ ਨੂੰ ਵਾਰ-ਵਾਰ ਇਹ ਜ਼ੋਰ ਲਾ ਹਟੇ ਵੀ ਤੁਸੀਂ ਘੱਟੋ ਘੱਟ ਦੁਕਾਨ ਦੇ ਅੱਗੇ ਕੋਈ ਸਟਾਕ ਬੋਰਡ ਤਾਂ ਲਵਾ ਦਿਓ, ਪਤਾ ਲੱਗੇ ਕਿਹੜੀ ਦੁਕਾਨ ਦੇ ਉੱਤੇ ਕਿੰਨੀ ਯੂਰੀਆ, ਕਿੰਨੀ ਡੀਏਪੀ ਹੈ, ਕਿੰਨੀ ਉਹਦੇ ਕੋਲੇ ਪੈਸਟੀਸਾਈਡ ਹੈ, ਕਿੰਨਾ ਬੀਜ ਹੈ, ਸਾਰਾ ਪਤਾ ਲੱਗੇ। ਹਾਲੇ ਤੱਕ ਇਹ ਜਿਹੜੇ ਬਦਲਾਵ ਦੀ ਗੱਲ ਕਰਦੇ ਹੋ, ਚੀਫ ਸਾਹਿਬ ਪੋਸਟਾਂ ਤਾਂ ਬਹੁਤ ਵੱਡੀਆਂ ਵੱਡੀਆਂ ਪਾਉਂਦੇ ਸਾਡਿਆਂ ਦੇਣੇ ਹੁੰਦੇ ਅਸੀਂ, ਉਹਨਾਂ ਤੋਂ ਹਲੇ ਤੱਕ ਕਿਸੇ ਦੁਕਾਨ ਦੇ ਅੱਗੇ ਸਟਾਕ ਬੋਰਡ ਨਹੀਂ ਲਵਾਇਆ ਗਿਆ ਗਾ। ਇੰਨਾ ਕੁ ਦਬਾਅ ਇਹਨਾਂ ਦਾ, ਇੰਨਾ ਕੁ ਮਸਲਿਆਂ ਪ੍ਰਤੀ ਇਹ ਚਿੰਤਤ ਨਹੀਂ। ਹੁਣ ਯੂਰੀਆ ਖਾਦ ਹੈ ਨਹੀਂ, ਲੋਕਾਂ ਨੂੰ ਲੋੜ ਹੈ, ਦੁਕਾਨਾਂ ਤੇ ਥੋੜੀ ਬਹੁਤੀ ਪਈ ਆ, ਉੱਥੇ ਨਕਲੀ ਘਾਟ ਵਿਖਾ ਕੇ ਹੈ ਨਹੀਂ ਜੀ, ਬੇਲੋੜੀਆਂ ਚੀਜ਼ਾਂ ਮੜੀਆਂ ਜਾ ਰਹੀਆਂ।
ਬਲੈਕ ਰੇਟ ਤੇ ਮਿਲ ਰਹੀ ਹੈ ਉਹ ਖਾਦ ਹੈ ਜਿਹੜੀ ਮਿਲ ਹੀ ਨਹੀਂ ਰਹੀ ਲੋੜਵੰਦਾਂ ਨੂੰ। ਤਾਂ ਸਰਕਾਰੀ ਸਭਾਵਾਂ ਦੇ ਵਿੱਚ ਪਿਛਲੇ ਦਿਨੀ ਅਸੀਂ ਮੰਗ ਪੱਤਰ ਦਿੱਤੇ ਨਸ਼ੇ ਨੂੰ ਲੈ ਕੇ ਹੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਏਡੀਸੀ ਸਾਹਿਬ ਫਰੀਦਕੋਟ ਨੂੰ ਅਸੀਂ ਕਹਿ ਕੇ ਆਏ ਆ ਵੀ ਮੈਡਮ, ਖਾਦ ਹੈ ਨਹੀਂ ਯੂਰੀਆ, ਸਰਕਾਰੀ ਸਭਾਵਾਂ ਦੇ ਵਿੱਚ ਉਹ ਉਪਲਬਧ ਕਰਵਾਓ। ਮੈਡਮ ਦੇ ਰਿਕਾਰਡ 'ਚ ਲਿਖਾ ਕੇ ਆਏ ਹਾਂ ਅਸੀਂ, ਪਰ ਕੋਈ ਉਹਦੇ ਤੇ ਗੌਰ ਨਹੀਂ ਕੀਤੀ ਗਈ। ਹੁਣ ਸਾਡੇ ਇਸ ਨੌਜਵਾਨ ਨੇ, ਜਤਿੰਦਰਜੀਤ ਭਿੰਡਰ ਜੈਤੋ ਹੈ, ਇਹਨੇ ਵੀਡੀਓ ਪਾਈ ਹੈ ਵੀ ਖਾਦ ਦੀ ਲੋੜ ਹੈ ਸਾਨੂੰ। ਪਹਿਲਾਂ ਤਾਂ ਪਹਿਲੇ ਇੱਕ ਦਿਨ ਪਹਿਲਾਂ ਵੀਡੀਓ ਵੀਡੀਓ ਇਹਨੇ ਵੀ ਸਾਨੂੰ ਖਾਦ ਦੀ ਲੋੜ ਹੈ, ਖਾਦ ਮੁਹੱਈਆ ਕਰਵਾਓ। ਕਿਸੇ ਦੇ ਕੰਨ ਤੇ ਜੂੰ ਨਹੀਂ ਸਕੀ ਸਰਕੀ। ਹੁਣ ਕੱਲ ਜਦੋਂ ਵੀਡੀਓ ਪਾਈ ਵੀ ਚਿੱਟਾ ਦਾ ਮਿਲ ਰਿਹਾ ਹੈ, ਖਾਦ ਨਹੀਂ ਮਿਲ ਰਹੀ, ਤੇ ਪ੍ਰਸ਼ਾਸਨ ਦੇ ਨਾਲ ਦੀ ਨਾਲ ਕੀੜੀਆਂ ਲੜਨ ਲੱਗ ਗਈਆਂ। ਹੁਣ ਕੀ ਇਹ ਝੂਠ ਹੈ? ਜੇ ਤੁਸੀਂ ਅੱਜ ਆਖੋ ਦਬਾਅ ਪਾ ਕੇ ਅਸੀਂ ਸਾਡੇ ਇਸ ਨੌਜਵਾਨ ਦੀ ਆਗੂ ਨੂੰ ਕੋਈ ਬਾਜ ਦਵਾ ਦਿਓਗੇ, ਇਹ ਨਹੀਂ ਦਬਣੀ, ਇਹ ਉਦੋਂ ਬੁਲੰਦ ਹੋਊਗੀ ਤੇ ਤੁਹਾਨੂੰ ਖਮਿਆਜਾ ਭੁਗਤਣਾ ਪਊਗਾ ਜੇ ਕੋਈ ਪ੍ਰਸ਼ਾ ਇਹ ਪ੍ਰਸ਼ਾਸਨ ਇਹ ਤੇ ਦਬਾਅ ਪਾਉਣ ਵਾਲੀ ਗੱਲ ਕਰੂਗਾ। ਚਿੱਟਾ ਵੀ ਵਿਕ ਰਿਹਾ, ਖਾਦ ਦੀ ਵੀ ਘਾਟ ਹੈ, ਕੋਈ ਝੂਠ ਨਹੀਂ ਇਹਦੇ ਗੱਲ ਦੇ ਵਿੱਚ। ਤੁਰੰਤ ਜਿਹੜੀ ਖਾਦ ਹੈ ਕਿਸਾਨਾਂ ਨੂੰ ਸਹਿਕਾਰੀ ਸਭਾਵਾਂ ਦੇ ਵਿੱਚ ਉਪਲਬਧ ਕਰਵਾਓ ਤਾਂ ਕਿ ਕੋਈ ਕਾਲਾ ਬਾਜ਼ਾਰੀ ਨਾ ਹੋਵੇ। ਸਾਡੀਆਂ ਸਭਾਵਾਂ, ਅਸੀਂ ਪਿੰਡੋਂ ਪਿੰਡ ਜਾ ਕੇ ਖਾਦ ਲੈ ਲੈਣੀ ਹੈ। ਦੂਜੀ ਗੱਲ, ਚਿੱਟਾ ਇੱਕ ਝੂਠ ਹੈ। ਆ ਕੱਲ ਦੋ ਨਵੀਆਂ ਵੀਡੀਓ ਆ ਗਈਆਂ, ਅੱਜ ਹੋਰ ਨਵੀਆਂ ਆ ਗਈਆਂ। ਹਰ ਰੋਜ਼ ਤਾਂ ਨੌਜਵਾਨ ਮਰ ਰਿਹਾ ਹੈ। ਪਤਾ ਨਹੀਂ ਕਿਹੜੀਆਂ ਰਿਕਵਰੀ ਦੀਆਂ ਰਿਪੋਰਟਾਂ ਸਾਰੇ ਏਡੀ ਏਡੀਸੀ ਸਾਹਿਬ ਸਾਡੇ ਸਾਡੇ ਜਿਹੜੇ ਹੈਗੇ ਆਗੂ ਨੇ ਪੁਲਿਸ ਵਾਲੇ ਫਰੀਦਕੋਟ ਬਠਿੰਡੇ ਦੇ, ਉਹ ਵੀਡੀਓ 'ਚ ਕਹਿ ਰਹੇ ਅਸੀਂ ਰਿਕਵਰੀ ਕਰ ਲਈ, ਰਿਕਵਰੀ ਕਰ ਰਹੇ। ਤੁਹਾਡੀ ਰਿਕਵਰੀ ਦੀ ਰਿਪੋਰਟ ਸਾਨੂੰ ਨਹੀਂ ਪਤਾ ਲੱਗਦਾ। ਨਵੀਆਂ ਜਿਹੜੀਆਂ ਵੀਡੀਓ ਨੌਜਵਾਨਾਂ ਦੇ ਮਰਨ ਦੀਆਂ ਆ ਰਹੀਆਂ ਵੀ ਉਹ ਚਿੱਟਾ ਖਾ ਕੇ ਮਰ ਰਹੇ ਹੈ, ਤੇ ਇਹ ਕੋਈ ਝੂਠ ਹੈ? ਮਿਲ ਰਿਹਾ ਚਿੱਟਾ, ਸ਼ਰੇਆਮ ਮਿਲ ਰਿਹਾ, ਜਿੱਥੋਂ ਮਰਜ਼ੀ ਲੈ ਲਓ। ਤੇ ਜਿਹੜੀਆਂ ਲੋੜਾਂ ਕਿਸਾਨਾਂ ਨੂੰ ਹੈ ਜਿਹੜੀਆਂ ਚੀਜ਼ਾਂ ਦੀ, ਉਹਦੀ ਘਾਟ ਹੈ। ਤੇ ਇਸ ਕਰਕੇ ਅਸੀਂ ਅੱਜ ਜਿਹੜਾ ਤੁਹਾਨੂੰ ਬੁਲਾਇਆ ਵੀ ਜੇਕਰ ਕੋਈ ਇਸੇ ਦੇ ਤੇ ਸਾਡੇ ਆਗੂ ਤੇ ਨੌਜਵਾਨ ਤੇ ਕੋਈ ਦਬਾਅ ਪਾਉਣ ਵਾਲੀ ਗੱਲ ਕਰੋਗੇ, ਵੇਖਿਓ ਕਿਤੇ ਕਦਾਚਿਤ ਗਲਤੀ ਕਰ ਬੈਠੋ, ਹੱਲ ਕਰੋ ਲੋਕਾਂ ਦੇ ਮਸਲੇ। ਹਾਂਜੀ।
ਸਰਕਾਰ ਤੋਂ ਚਿੱਟਾ ਬੰਦ ਨਹੀਂ ਹੁੰਦਾ। ਜੇਕਰ ਲੋਕ ਸਰਕਾਰ ਦੀ ਹਮਾਇਤ ਕਰਦੇ, ਸਰਕਾਰ ਕਹਿੰਦੀ ਸਾਡੀ ਹਮਾਇਤ ਕਰੋ, ਸਾਨੂੰ ਦੱਸੋ ਵੀ ਕੌਣ ਚਿੱਟਾ ਵੇਚਦਾ ਸੀ, ਉਹਦੇ ਪਰਚੇ ਦੇਵਾਂਗੇ। ਸਗਾਂ ਦੇ ਉਲਟਾ ਪਰਚਾ ਦੂਜੇ ਬੰਦੇ ਦਿੱਤਾ ਜਾਂਦਾ ਜਿਹੜਾ ਦੱਸਦਾ ਜਾਂ ਚਿੱਟੇ ਨੂੰ ਬੰਦ ਕਰਾਉਣ ਲਈ ਲੋਕਾਂ ਦੇ ਨਾਲ ਜੋੜਦਾ, ਨੌਜਵਾਨ ਪੀੜ੍ਹੀ ਨੂੰ ਜੋੜਦਾ।
ਜਿਹੜੀ ਵੱਡੀ ਨਲਾਇਕੀ ਆ ਨਾ, ਉਹ ਪ੍ਰਸ਼ਾਸਨ ਦੀ ਵੀ ਹੁੰਦੀ ਆ, ਕਿਉਂਕਿ ਤੁਸੀਂ ਆਹ ਦੇਖਿਆ ਕੁਝ ਦਿਨ ਪਹਿਲਾਂ ਇੱਕ ਪੁਲਿਸ ਮੁਲਾਜ਼ਮ ਦੀ ਵੀਡੀਓ ਆਉਂਦੀ ਆ ਕਿ ਉਹ ਸੜਕ ਤੇ ਨਾਕਾ ਲਾ ਕੇ ਸੜਕ ਜਾਮ ਕਰਦਾ, ਤਾਂ ਉਹਦਾ ਵਾਰੀ-ਵਾਰੀ ਵੀਡੀਓ ਦੇ ਵਿੱਚ ਇਹੀ ਕਹਿਣਾ ਸੀ ਕਿ ਅਸੀਂ ਚੋਰਾਂ ਨੂੰ, ਨਸ਼ੇ ਤਸਕਰਾਂ ਨੂੰ ਫੜ ਕੇ ਲਿਆਉਣੇ ਆ ਤੇ ਸਾਡੇ ਮੁਲਾਜ਼ਮ ਛੱਡ ਦਿੰਦੇ ਆ। ਸੋ ਇਸ ਕਰਕੇ ਜਿਹੜੀ ਵੱਡੀ ਨਲਾਇਕੀ ਪ੍ਰਸ਼ਾਸਨ ਦੀ ਆ, ਜੇ ਮੈਂ ਗੱਲ ਕਰਾਂ ਮੇਰੇ ਜੈਤੋ ਜੈਤੋ ਦੱਸੋ ਮੈਨੂੰ ਡਿਪਟੀ ਸਾਹਿਬ ਦੱਸਣ ਵੀ ਕਿੰਨਾ ਚਿੱਟਾ ਚਾਹੀਦਾ, ਅਸੀਂ ਲਿਆ ਕੇ ਦੇਵਾਂਗੇ। ਸਾਡੇ ਨੌਜਵਾਨ ਆ ਬਹੁਤ ਸਾਰੇ, ਇਹ ਤੋਂ ਪਹਿਲਾਂ ਸਾਨੂੰ ਦਸ ਵਾਰੀ ਕਹਿ ਚੁੱਕੇ ਆ ਕਿ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਅਸੀਂ
ਤੁਸੀਂ ਇੱਕ ਥੋੜੀ ਗੱਲ ਵਿੱਚ ਆਹ ਗੱਲ ਸਾਨੂੰ ਕਹਿਣਾ, ਡਿਪਟੀ ਸਾਹਿਬ ਨੂੰ ਤੁਸੀਂ ਖੁਦ ਗੱਲ ਕਹੀ ਹੈ ਵੀ ਚਿੱਟਾ ਕਿੰਨਾ ਚਾਹੀਦਾ ਤੁਹਾਨੂੰ ਲਿਆ ਕੇ ਦੇ ਅਸੀਂ?
ਡਿਪਟੀ ਸਾਹਿਬ ਨੂੰ ਇੱਕ ਇਸ ਤੋਂ ਪਹਿਲਾਂ ਤਕਰੀਬਨ ਦੋ ਵਾਰ ਮੰਗ ਪੱਤਰ ਦੇ ਚੁੱਕੇ ਆ, ਜਿਹਦੇ ਵਿੱਚ ਆਹ ਮੜਾਕ, ਸੂਰਘੁਰੀ ਤੇ ਹੋਰ ਬਹੁਤ ਸਾਰੇ ਪਿੰਡਾਂ ਦੀਆਂ ਜਿਹੜੀਆਂ ਸਾਡੀਆਂ ਬਜ਼ੁਰਗ ਮਾਵਾਂ ਜਿਨ੍ਹਾਂ ਦੇ ਪੁੱਤ ਜਿਹੜੇ ਨਸ਼ੇ ਤੇ ਲੱਗੇ ਆ ਤੇ ਉਹ ਲੋਕਾਂ ਦਾ ਕੰਮ ਧੰਦਾ ਕਰਕੇ ਦਸ ਦਸ ਹਜ਼ਾਰ ਰੁਪਇਆ ਸੈਂਟਰਾਂ ਦੇ ਵਿੱਚ ਭਰਦੀਆਂ, ਉਹਨਾਂ ਨੂੰ ਨਾਲ ਲਿਜਾ ਕੇ ਖੁਦ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਆ, ਪਰ ਡੀਐਸਪੀ ਸਾਹਿਬ ਦਾ ਇੱਕ ਹੀ ਕਹਿਣਾ ਕਿ ਸਾਡੇ ਵੱਸ ਦਾ ਰੋਗ ਹੈ ਨਹੀਂ, ਪਹਿਲਾਂ ਤੁਸੀਂ ਸਾਡੀ ਮਦਦ ਕਰੋ। ਤੇ ਮਦਦ ਕਰਨ ਨੂੰ ਇਹ ਕੋਈ ਗੱਲ ਲੁਕੀ ਆ? ਬਾਜਾ ਚੌਂਕ ਦੇ ਨੇੜੇ ਸਾਡੇ ਛੱਜ ਘੜਿਆਂ ਦੀ ਬਸਤੀ ਆ, ਕੱਲ ਤੁਸੀਂ ਵੀ ਜਾ ਕੇ ਆਏ ਹੋ, ਉਹ ਸ਼ਰੇਆਮ ਚਿੱਟਾ ਵੇਚਦੇ ਆ, ਡੀਐਸਪੀ ਸਾਹਿਬ ਦੇ ਚਰਨਾਂ ਦੇ ਵਿੱਚ ਵੇਚ ਰਹੇ ਆ। ਡੀਐਸਪੀ ਸਾਹਿਬ ਨੂੰ ਕੀ ਪਤਾ ਨਹੀਂ ਕਿੱਥੇ ਚਿੱਟਾ ਵਿਕਦਾ। ਇਸ ਕਰਕੇ ਜਿਹੜਾ ਪ੍ਰਸ਼ਾਸਨ ਹੈ ਉਹ ਆਪਦੀ ਨਲਾਇਕੀ ਲੁਕਾਉਣ ਦੀ ਖਾਤਰ ਮੇਰੇ ਤੇ ਦਬਦਬਾ ਬਣਾਉਂਦੇ ਆ। ਸੋ ਇਹ ਗੱਲ ਨੂੰ ਜਿਹੜਾ ਇਹਨਾਂ ਦਾ ਭੁਲੇਖਾ, ਮੈਂ ਤੁਹਾਡੀ ਵੀਡੀਓ ਦੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦਾ ਇੱਥੋਂ ਦੇ ਡਿਪਟੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਕਿ ਤੁਹਾਡੇ ਦਬਾਅ ਦੇ ਨਾਲ ਜਿਹੜਾ ਮੈਂ ਦਬਣ ਵਾਲਾ ਨਹੀਂ। ਮੈਂ ਬੀਕੇਯੂ ਏਕਤਾ ਸਿੱਧੂਪੁਰ ਜਥੇਬੰਦੀ ਦਾ ਬਲਾਕ ਦਾ ਕਨਵੀਨਰ ਹਾਂ, ਹਮੇਸ਼ਾ ਹੱਕ ਸੱਚ ਦੇ ਲਈ ਲੜਦਾ ਰਹੂੰਗਾ। ਅੱਜ ਤੋਂ ਬਾਅਦ ਤੁਸੀਂ ਤਾਂ ਪੋਸਟ ਪਾਉਣ ਦੀ ਗੱਲ ਕਰਦੇ ਹੋ, ਇਸ ਤੋਂ ਬਾਅਦ ਤੁਸੀਂ ਦੇਖਿਓ ਤੁਹਾਨੂੰ ਚਿੱਟੇ ਵਾਲਿਆਂ ਦੀਆਂ ਤੇ ਤੁਹਾਡੀਆਂ ਨਲਾਇਕੀ ਦੀਆਂ ਹੋਰ ਵੀਡੀਓ ਵਾਇਰਲ ਕਰੂੰਗਾ ਮੈਂ। ਇਹ ਮੈਂ ਗੱਲ ਦਾਅਵੇ ਨਾਲ ਨਾ, ਪ੍ਰਸ਼ਾਸਨ ਲਾ ਲੇ ਜ਼ੋਰ ਜਿੰਨਾ ਮਰਜ਼ੀ, ਮੇਰੀ ਆਵਾਜ਼ ਦਬਾ ਨਹੀਂ ਸਕਦਾ।
ਜੀ ਹਾਂਜੀ ਘਣੀਆਂ ਸਾਹਿਬ, ਤੁਸੀਂ ਹੋਰ?
ਬਿਲਕੁਲ ਉਹੀ ਗੱਲ ਮੈਂ ਕਹਾਂ ਵੀ ਅੱਜ ਪ੍ਰਸ਼ਾਸਨ ਵੱਲੋਂ ਫੋਨ ਆ ਰਹੇ ਵੀ ਜਿਹੜੀ ਇਹਨੇ ਪੋਸਟ ਪਾਈ ਉਹ ਡਿਲੀਟ ਕਰੋ। ਇਹ ਕਿੱਥੋਂ ਦੀ ਸਿਆਣਪ ਹੈ ਪ੍ਰਸ਼ਾਸਨ ਦੀ? ਕਿੰਨੀਆਂ ਕੁ ਪੋਸਟਾਂ ਡਿਲੀਟ ਕਰਾਓਗੇ ਤੁਸੀਂ? ਇਹਦਾ ਮਤਲਬ ਵੀ ਮਸਲੇ ਦਾ ਹੱਲ ਨਹੀਂ ਕਰਨਾ, ਜੇ ਕੋਈ ਸਾਡੇ ਖਿਲਾਫ ਬੋਲੋਗੇ ਉਹਨਾਂ ਨੂੰ ਬੰਦ ਕਰਵਾਈ ਚੱਲੋ, ਇਹ ਨਹੀਂ ਹੋਣਾ। ਜੇ ਤੁਸੀਂ ਇਹਦੀ ਕੋਈ ਦਬਾਅ ਪਾ ਕੇ ਪੋਸਟ ਨੂੰ ਡਿਲੀਟ ਕਰਾਉਣ ਦੀ ਕੋਸ਼ਿਸ਼ ਕਰੋਗੇ ਤੁਹਾਨੂੰ ਖਮਿਆਜਾ ਭੁਗਤਣਾ ਪਊਗਾ। ਮੈਂ ਇਹੋ ਹੀ ਵਾਰ-ਵਾਰ ਫੇਰ ਰਹਿਣਾ ਵੀ ਜਿਹੜਾ ਹੈਗਾ ਖਾਦ ਦੀ ਜਿਹੜੀ ਘਾਟ ਆ ਉਹਨੂੰ ਪੂਰੀ ਕਰਾਓ ਤੁਰੰਤ, ਤੇ ਜਿਹੜਾ ਨਸ਼ੇ ਦੀ ਵੱਡੀ ਸਮੱਸਿਆ ਖੜੀ ਹੋਈ ਹੈ, ਨੌਜਵਾਨ ਮਰ ਰਹੇ ਹੈ, ਇਹਨੂੰ ਸੰਜੀਦਗੀ ਦੇ ਨਾਲ ਹੱਥ ਪਾਓ। ਜਦੋਂ ਇਹ ਚੀਜ਼ਾਂ ਖੜੀਆਂ ਹੁੰਦੀਆਂ ਕਮਾਈ ਦੇ ਸਾਧਨ ਬਣ ਜਾਂਦੇ ਆ। ਅੱਜ ਇਹਨਾਂ ਚੀਜ਼ਾਂ ਨੂੰ ਕਮਾਈ ਦਾ ਸਾਧਨ ਬਣਾਇਆ ਹੋਇਆ ਹੈ ਹਾਈ ਲੈਵਲ ਦੇ ਲੋਕਾਂ ਦਾ। ਤਾਂ ਉਹ ਜਦੋਂ ਆਵਾਜ਼ ਲੋਕਾਂ ਵੱਲੋਂ ਉੱਠਦੀ ਹੈ, ਲੋਕ ਲੜਾ, ਜਦੋਂ ਸਰਕਾਰਾਂ ਤੋਂ ਝਾਕ ਮੁੱਕ ਜਾਂਦੀ ਹੈ, ਪ੍ਰਸ਼ਾਸਨ ਤੋਂ ਝਾਕ ਮੁੱਕ ਜਾਂਦੀ ਹੈ, ਫਿਰ ਲੋਕ ਆਪ ਖੜੇ ਹੁੰਦੇ ਹੁੰਦੇ ਆ। ਹੁਣ ਲੋਕ ਖੜੇ ਹੋ ਰਹੇ ਆ। ਇਹ ਝੋਟੇ ਵਰਗਿਆਂ ਨੂੰ ਕਿੰਨੇ ਕੁ ਨੂੰ ਬੰਦ ਕਰ ਲਓਗੇ ਤੁਸੀਂ? ਭਿੰਡਰ ਵਰਗਿਆਂ ਦੀਆਂ ਕਿੰਨੇ ਕੁ ਦੀਆਂ ਪੋਸਟਾਂ ਡਿਲੀਟ ਕਰਾ ਲਓਗੇ ਤੁਸੀਂ? ਨਹੀਂ ਹੋਣੀਆਂ। ਇਹ ਲੋਕ ਲਹਿਰ ਬਣ ਚੁੱਕੀ ਹੈ, ਇਹ ਤੁਹਾਨੂੰ ਹੱਲ ਕਰਨੇ ਪੈਣਗੇ, ਨਹੀਂ ਤੁਹਾਨੂੰ ਗੰਭੀਰ ਸਿੱਟੇ ਭੁਗਤਣ ਲਈ ਅੱਗੇ ਆਉਣਾ।
ਕਿਸਾਨ ਆਗੂ ਦਾ ਕਹਿਣਾ ਹੈ ਜਿਹੜੀ ਮੇਰੇ ਵੱਲੋਂ ਪੋਸਟ ਪਾਈ ਹੈ ਇਹ ਕਿਸੇ ਕੀਮਤ ਤੇ ਜਾਣੀ ਕਿ ਡਿਲੀਟ ਨਹੀਂ ਕੀਤੀ ਜਾਊਗੀ। ਜਿਹੜਾ ਪੁਲਿਸ ਪ੍ਰਸ਼ਾਸਨ ਮੇਰੇ ਤੇ ਦਬਾਅ ਪਾ ਰਿਹਾ ਉਹ ਦਬਾਅ ਨਾ ਪਾਵੇ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਅਵਤਾਰ ਸਿੰਘ ਤਾਰਾ, ਧੰਨਵਾਦ।